ਤੁਹਾਡੇ ਕੋਲ ਜੜਾ ਨਹੀਂ ਸਰ ਵੀ ਹੁੰਦਾ ਬੀਗਰੇ ਪੂਰੇ ਛੋਲੇ ਲੋਗਰ ਠੀਕ ਨੇ ਵਧੀਆ ਵਧੀਆ ਤੁਮ ਕਿਹਾ ਕਹਿੰਦੇ ਸੀ ਲੱਗਦਾ ਤੇ ਮੈਂ ਲੋਣਾ ਪੂਰੇ ਹੋਣ ਔਰ ਕੇ ਦਾ ਇਦਾਂ ਜਿਹੜੇ ਹਨ ਤਲਗੀ ਦੀ ਚੀਜ਼ ਨਹੀਂ ਖਾਦੇ ਉਹਨੂੰ ਫਾਇਦਾ ਸਭ ਤੋਂ ਵਧੀਆ ਆ ਦੇਖਿਆ ਜਾਵੇ ਛੋਲੇ ਵੀ ਦੂਰੇ ਸਕੇ ਹੋਣਾ ਜਰੀ ਆ ਗਿਆ ਦੇਖੋ ਕਾਜੀ ਮੈਂ ਤੁਹਾਨੂੰ ਦੱਸਾਂ ਦੇਵਾ ਪਤਾ ਲਵਣਾ ਹੀ ਲਾਉਣਾ ਸੀਗਾ ਮੈਂ ਤਾਂ ਮੇਰੀ ਗੱਲ ਕੀਤੀ ਮੈਂ ਕੋਈ ਨਾ ਪਾਣੀ ਆਹ ਅੱਛੇ ਨਹੀਂ ਚਾਣੀ ਆ ਮੇਰੀ ਗੱਲ ਸੁਣ ਰਹੇ ਹੋ ਨਾ ਮੈਂ ਕਾਫੀ ਸਾਲ ਹੋ ਗਏ ਆ ਜਦੋਂ ਮੈਂ ਮੇਰੇ ਬੇਟੀ ਨੂੰ ਕੱਢਿਆ ਬੇਟੀ ਨੂੰ ਪਰਮਾਨੈਂਟ ਮੈਂ ਨੂੰ ਪਿਆਰ ਮੈਂ ਤਾਂ ਆਪਣਾ ਰਿਲੇਟਡ ਮਗਾ ਖੱਲਾ ਆ ਮੈਂ ਲੈਣਾ ਚਾਹੁੰਦਾ ਇਹ ਬਗਤ ਦਾ ਬੇਟੀ ਚਾਹੀਦੀ ਹੋਰ ਕੋਈ ਨਹੀਂ ਕੋਈ ਸੰਬੰਧਿਤ ਨਹੀਂ ਕੋਈ ਨਕੇ ਬੰਦ ਜੇ ਇਹ ਦੇ ਕੜਕ ਬੰਦਾ ਦਾ ਲੱਗਿਆ ਆ ਨੀ ਸਾਡੇ ਵਿਰੋਧੀ ਇਤਨੀ ਨਾਲ ਨਹੀਂ ਵੀ ਅੜਜੀ ਦਾ ਹੁੰਦਾ ਕਹਿੰਦੇ ਕਲੈਕਟ ਹੁੰਦੇ ਬੋਲ